ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਸਤਾਈ ਕੁੰਡੇ ਪਾਏ ਆ ਜੀ। ਸਤਾਈ ਕੁੰਡੇ ਪਾ ਕੇ ਆਪਾਂ ਹਾਲੇ ਉਲਟੀ ਸਿਲਾਈ ਬਣਾਉਣੀ ਹੈ ਜੀ। ਤੇ ਡਿਜ਼ਾਈਨ ਬਹੁਤ ਸੋਹਣਾ ਬਣਦਾ ਜੀ, ਦੋ ਰੰਗ ਦਾ। ਤੇ ਆਪਾਂ ਤੁਹਾਨੂੰ ਦੋ ਰੰਗ 'ਚ ਦੱਸਦੇ ਹਾਂ। ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ, ਛੇ ਛੇ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਇੱਕ ਰੰਗ ਦੇ ਪੰਜ ਕੁੰਡੇ ਪੈਣਗੇ ਤੇ ਇੱਕ ਕੁੰਡਾ ਇੱਕ ਰੰਗ ਦਾ। ਤੇ ਸਾਈਡਾਂ ਤੇ ਆਪਾਂ ਤਿੰਨ ਤਿੰਨ ਕੁੰਡੇ ਜ਼ਿਆਦਾ ਪਾਏ ਆ, ਦੋਨਾਂ ਪਾਸੇ ਤਿੰਨ ਤਿੰਨ ਕੁੰਡੇ ਰੱਖੇ ਆ, ਬਾਕੀ ਪੰਜ ਪੰਜ ਛੇ ਛੇ ਕੁੰਡੇ ਆ ਜੀ। ਇਹਦੇ ਸਣੇ ਚਾਰ ਚਾਰ ਹੈ ਇਸ ਤਰ੍ਹਾਂ, ਤੇ ਚਾਰ ਹੀ ਇੱਧਰ ਹੈ ਆਪਣਾ ਇਸ ਇਹਦੇ ਸਣੇ, ਬਾਕੀ ਆਹ ਤਿੰਨ ਹੋ ਗਏ ਡਿਜ਼ਾਈਨ ਦੇ, ਤਿੰਨ ਹੋ ਗਏ, ਇੱਕ ਆਪਣਾ ਐਕਸ ਸਟਿਚ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਵੀਡੀਓ। ਤੇ ਇਹ ਕੁੰਡੇ ਆਪਾਂ ਪੂਰੇ ਉਲਟੇ ਉਲਟੇ ਬਣਾ ਕੇ ਕੰਪਲੀਟ ਕਰਦੇ ਹਾਂ, ਉਲਟੀ ਸਿਲਾਈ ਬਣਾਉਂਦੇ ਹਾਂ। ਡਿਜ਼ਾਈਨ ਬਹੁਤ ਸੋਹਣਾ ਬਣਦਾ ਜੀ। ਹਾਂਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ ਤੇ ਹੁਣ ਆਪਾਂ ਦੂਜਾ ਕਲਰ ਲਾਉਣੇ, ਕਲਰ ਦੂਜਾ, ਤੇ ਇਹਨੂੰ ਆਪਾਂ ਇੱਥੇ ਗੰਢ ਦੇ ਲੈਂਦੇ ਹਾਂ। ਆਹ ਵਾਲਾ ਕੁੰਡਾ ਆਪਾਂ ਉਤਾਰ ਲਾਂਗੇ। ਉਤਾਰ ਵੀ ਸਕਦੇ ਹਾਂ ਆਪਾਂ ਤੇ ਬਣਾ ਵੀ ਸਕਦੇ ਹਾਂ। ਜੇ ਬਣਾਉਣਾ ਚਾਹੁੰਦੇ ਹਾਂ ਤਾਂ ਆਪਾਂ ਬਣਾ ਵੀ ਸਕਦੇ ਹਾਂ। ਤੇ ਆਪਾਂ ਪੂਰੀ ਸਿਲਾਈ ਸਿੱਧੀ ਬਣਾਵਾਂਗੇ ਇਹਦੇ ਨਾਲ।
ਜੇ ਪੂਰੀ ਸਿਲਾਈ ਬਣਾ ਲਈ ਆ, ਉਲਟੇ ਪਾਸੇ ਤੋਂ ਆਪਾਂ ਧਾਗਾ ਪਿੱਛੇ ਕਰਾਂਗੇ, ਇੱਧਰੋਂ ਆਪਾਂ ਸਿੱਧੀ ਬਣਾਵਾਂਗੇ। ਉਲਟੇ ਪਾਸੇ ਤੋਂ ਵੀ ਆਪਾਂ ਸਿਲਾਈ ਇਹ ਸਿੱਧੀ ਬਣਾਵਾਂਗੇ। ਅੱਜ ਆਪਾਂ ਇੱਕ ਸਿਲਾਈ ਸਿੱਧੀ ਇੱਕ ਤੇ ਇੱਕ ਸਿੱਧੇ ਪਾਸੇ ਇੱਕ ਉਲਟੀ ਬਣਾ ਲਈ। ਹੁਣ ਆਪਾਂ ਆਪਣਾ ਆਹ ਦੂਜਾ ਰੰਗ ਲਾਵਾਂਗੇ। ਇੱਕ ਕੁੰਡਾ ਆਪਾਂ ਸਿੰਪਲ ਬਣਾ ਲਾਂਗੇ, ਤਿੰਨ ਕੁੰਡੇ ਆਪਾਂ ਡਬਲ ਵਲ ਪਾ ਕੇ ਬਣਾਵਾਂਗੇ। ਇੱਥੇ ਆਪਾਂ ਤਿੰਨ ਕੁੰਡੇ ਬਣਾ ਲਏ ਡਬਲ ਵਲ ਪਾ ਕੇ, ਇੱਕ ਕੁੰਡਾ ਆਪਾਂ ਉਤਾਰ ਲਵਾਂਗੇ। ਇੱਥੇ ਆਪਾਂ ਪੰਜ ਕੁੰਡੇ ਬਣਾਵਾਂਗੇ ਜੀ। ਹਲੋ ਜੀ, ਆਪਣੇ ਆਹ ਹੋ ਗਏ ਤਿੰਨ ਕੁੰਡੇ ਆਪਾਂ ਆਹ ਬਣਾਏ, ਇੱਕ ਕੁੰਡਾ ਉਤਾਰ ਲਿਆ। ਇੱਥੇ ਆਪਣੇ ਚਾਰ ਕੁੰਡੇ ਹੋ ਗਏ। ਹੁਣ ਆਪਾਂ ਪੰਜ ਕੁੰਡੇ ਆਪਾਂ ਡਬਲ ਵਲ ਪਾ ਕੇ ਬਣਾ ਲਏ, ਇੱਕ ਕੁੰਡਾ ਆਪਣਾ ਉਤਾਰ ਲਿਆ ਤੇ ਆਪਣੇ ਆਹ ਛੇ ਕੁੰਡੇ ਹੋ ਗਏ ਜੀ। ਅੱਗੇ ਆਪਾਂ ਫਿਰ ਪੰਜ ਕੁੰਡੇ ਬਣਾ ਲਵਾਂਗੇ ਡਬਲ ਵਲ ਪਾ ਕੇ। ਪੰਜ ਕੁੰਡੇ ਬਣਾ ਲਏ ਆਪਾਂ, ਇੱਕ ਕੁੰਡਾ ਉਤਾਰ ਲਿਆ। ਫਿਰ ਬਣਾਵਾਂਗੇ ਪੰਜ ਕੁੰਡੇ।
ਇੱਕ ਕੁੰਡਾ ਉਤਾਰ ਲਾਂਗੇ, ਐਂਡ 'ਤੇ ਆਪਣੇ ਫਿਰ ਤਿੰਨ ਕੁੰਡੇ ਆ ਗਏ। ਆਹ ਕੁੰਡਾ ਉਤਾਰ ਵੀ ਸਕਦੇ ਹਾਂ ਤੇ ਬਣਾ ਵੀ ਸਕਦੇ ਹਾਂ, ਜਿਵੇਂ ਆਪਾਂ ਨੂੰ ਚੰਗਾ ਲੱਗੇ। ਤਿੰਨ ਕੁੰਡੇ ਆਪਾਂ ਉਤਾਰ ਲਏ, ਇਹਨਾਂ ਦੇ ਵਲ ਲਾਹ ਲਏ। ਤਿੰਨਾਂ ਤੋਂ ਆਪਾਂ ਤਿੰਨ ਕੁੰਡੇ ਬਣਾ ਲਵਾਂਗੇ ਜੀ। ਆਹ ਕੁੰਡਾ ਆਪਾਂ ਫਿਰ ਉਤਾਰ ਲਵਾਂਗੇ। ਅਗਲੇ ਪੰਜ ਕੁੰਡਿਆਂ ਦੇ ਆਪਾਂ ਵਲ ਉਤਾਰ ਕੇ ਇਸ ਸਿਲਾਈ 'ਚ ਲੈ ਲਵਾਂਗੇ ਇਸ ਤਰ੍ਹਾਂ। ਪੰਜ ਕੁੰਡੇ ਆਪਾਂ ਇਹਦੇ ਤੋਂ ਫਿਰ ਬਣਾ ਲੈਣੇ ਆ। ਹਾਂਜੀ, ਆਪਣੇ ਪੰਜ ਕੁੰਡੇ ਹੋ ਗਏ। ਇੱਕ ਕੁੰਡਾ ਆਪਾਂ ਜਿਹੜਾ ਉਤਾਰਿਆ ਸੀ ਉਹਨੂੰ ਆਪਾਂ ਫਿਰ ਤੋਂ ਉਤਾਰ ਲੈਣਾ। ਜਿਹੜੇ ਆਪਣੇ ਤਿੰਨ ਕੁੰਡੇ ਉਹਨਾਂ ਤੋਂ ਆਪਾਂ ਤਿੰਨ ਹੀ ਬਣਾ ਲੈਣੇ। ਇਸ ਤਰ੍ਹਾਂ ਬਣ ਗਿਆ ਆਪਣਾ ਡਿਜ਼ਾਈਨ। ਹੁਣ ਆਪਾਂ ਆਪਣਾ ਦੂਜਾ ਰੰਗ ਲਾ ਕੇ ਤੇ ਇਹਨਾਂ ਨੂੰ ਸਿੱਧੀ ਬਣਾ ਲੈਂਦੇ ਹਾਂ ਪੂਰੀ ਸਿਲਾਈ। ਦੋਨਾਂ ਰੰਗਾਂ ਦੀਆਂ ਦੋ ਦੋ ਸਿਲਾਈਆਂ ਪੈਂਦੀਆਂ।
ਮੰਨ ਲਓ ਜੀ ਆਪਾਂ ਉਲਟੀ ਸਿਲਾਈ ਵੀ ਬਣਾ ਲਈ ਆ, ਇੱਕ ਸਿਲਾਈ ਆਪਾਂ ਸਿੱਧੀ ਬਣਾਈ, ਇੱਕ ਉਲਟੀ ਬਣਾ ਲਈ ਆ। ਹੁਣ ਆਪਾਂ ਫਿਰ ਤੋਂ ਚਿੱਟਾ ਰੰਗ ਲਾ ਕੇ ਤੇ ਡਿਜ਼ਾਈਨ ਬਣਾਉਣਾ ਸਟਾਰਟ ਕਰਾਂਗੇ। ਪਹਿਲਾਂ ਆਪਾਂ ਬਣਾਏ ਸੀਗੇ ਜੀ ਤਿੰਨ ਕੁੰਡਿਆਂ ਤੇ ਆਪਾਂ ਡਬਲ ਵਲ ਪਾਇਆ ਸੀ। ਹੁਣ ਆਪਾਂ ਦੋ ਕੁੰਡੇ ਇੱਕ ਤਾਰਾਂਗੇ, ਇੱਕ ਕੁੰਡਾ ਆਪਾਂ ਸਿੰਪਲ ਬਣਾ ਲਵਾਂਗੇ। ਅਗਲੇ ਪੰਜ ਕੁੰਡੇ ਆਪਾਂ ਜਾਂ ਦੇਖੋ ਆ ਵਿੱਚ ਵਾਲਾ ਕੁੰਡਾ ਲੈ ਲਵਾਂਗੇ ਤੇ ਦੋ ਕੁੰਡੇ ਇੱਧਰੋਂ, ਇਹਨਾਂ ਤੇ ਡਬਲ ਵਲ ਪਾ ਕੇ ਬਣਾ ਲਾਂਗੇ ਤੇ ਆਪਣਾ ਡਿਜ਼ਾਈਨ ਇਹ ਬਦਲਿਆ ਜਾਊਗਾ। ਜਿਹੜਾ ਹੁਣ ਆਹ ਫਲਾਵਰ ਬਣਿਆ, ਇਹਦੇ ਸੈਂਟਰ ਵਾਲਾ ਕੁੰਡਾ ਇਹ ਆਪਾਂ ਤਾਰ ਲਵਾਂਗੇ। ਦੇਖੋ ਇਹਦਾ ਵੀ ਆਹ ਵਾਲਾ ਕੁੰਡਾ ਆ ਗਿਆ ਵਿੱਚ ਵਾਲਾ ਤੇ ਦੋ ਕੁੰਡੇ ਆ ਗਏ। ਆਹ ਵਾਲਾ ਕੁੰਡਾ ਜੀ ਆਪਾਂ ਤਾਰਾਂਗੇ ਤੇ ਆਪਾਂ ਫਸਟ ਤੇ ਵੀ ਆਹ ਕੁੰਡਾ ਤਾਰਨਾ ਸੀਗਾ, ਇੱਥੋਂ ਭੁੱਲ ਗਏ ਆਪਾਂ। ਆਪਾਂ ਹੁਣ ਜਦੋਂ ਬਣਾਵਾਂਗੇ ਨਾ ਉਦੋਂ ਦਿਖਾ ਦਿੰਦੇ ਥੋੜ੍ਹੇ ਜਿਹੇ, ਆਪਾਂ ਇਹਨੂੰ ਉਤਾਰ ਦੇਵਾਂਗੇ। ਹੁਣ ਦੋਨੇ ਕੁੰਡੇ ਤਾਰ ਲਵਾਂਗੇ। ਇਹਨਾਂ ਦੇ ਪੰਜਾਂ ਕੁੰਡਿਆਂ ਦੇ ਵਲ ਲਾ ਕੇ ਆਪਾਂ ਪੰਜ ਕੁੰਡਿਆਂ ਤੋਂ ਪੰਜ ਕੁੰਡੇ ਬਣਾ ਲਵਾਂਗੇ।
ਲਓ ਜੀ, ਹੁਣ ਆਪਾਂ ਆਹ ਕੁੰਡਾ ਨਾ ਇਹਨੂੰ ਇਸ ਤਰ੍ਹਾਂ ਉਤਾਰ ਲਵਾਂਗੇ ਤੇ ਅਗਲਾ ਕੁੰਡਾ ਆਪਾਂ ਸਿੱਧਾ ਬਣਾ ਦਾਂ ਉਲਟਾ ਬਣਾ ਦਾਂਗੇ। ਲਓ ਜੀ, ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣ ਜੂਗਾ। ਹੁਣ ਆਪਾਂ ਦੋ ਸਲਾਈਆਂ ਇਹਦੀਆਂ ਫਿਰ ਪਾ ਲਵਾਂਗੇ ਤੇ ਆਹੀ ਆਪਾਂ ਦੋ ਦੋ ਸਲਾਈਆਂ ਦੋਨਾਂ ਰੰਗਾਂ ਦੀਆਂ ਪਾਉਂਦੇ ਜਾਵਾਂਗੇ ਤਾਂ ਆਪਣਾ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ। ਇੰਨਾ ਕੁ ਆਪਾਂ ਆਹ ਬਣਾਇਆ ਸੀਗਾ। ਦੇਖੋ ਜੀ, ਦੋਨਾਂ ਰੰਗਾਂ 'ਚ ਬਹੁਤ ਸੋਹਣਾ ਲੱਗਦਾ। ਆਹ ਕਰੀਮ ਕਲਰ ਹੈ, ਆਹ ਚਿੱਟਾ ਹੈ। ਦੇਖੋ ਜੀ, ਬਹੁਤ ਸੋਹਣਾ ਲੱਗਦਾ। ਇਸ ਤਰ੍ਹਾਂ ਆਪਾਂ ਬੱਚਿਆਂ ਵਾਸਤੇ ਜੇ ਆਪਣੇ ਕੋਲ ਜ਼ਿਆਦਾ ਰੰਗ ਪਏ ਆ ਤਾਂ ਆਪਾਂ ਉਹ ਵੀ ਪਾ ਸਕਦੇ ਹਾਂ ਜੀ, ਹੋਰ ਰੰਗ ਵੀ ਪਾ ਸਕਦੇ ਹਾਂ ਵਿੱਚ। ਜਿਹੜੇ ਆ ਦੋ ਦੋ ਸਲਾਈਆਂ ਡਾਰਕ ਰੰਗ ਦੀਆਂ ਪਾਉਂਦੇ ਜਿਹੜੀਆਂ, ਇਹ ਆਪਾਂ ਹੋਰ ਰੰਗ ਦੀਆਂ ਵੀ ਪਾ ਸਕਦੇ ਹਾਂ। ਅਲੱਗ-ਅਲੱਗ ਰੰਗਾਂ ਦੀਆਂ ਪਾ ਕੇ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ ਜੀ ਤਿਆਰ, ਅਤੇ ਇੱਕ ਰੰਗ 'ਚ ਵੀ ਬਣ ਜਾਂਦਾ ਜੀ ਡਿਜ਼ਾਈਨ ਇਹ। ਜੇ ਆਪਾਂ ਵੱਡੀ ਕੋਟ ਕੋਟੀ ਸਵੈਟਰ ਬਣਾਉਣੀ ਹੈ ਤਾਂ ਇੱਕ ਰੰਗ ਦੀ ਵੀ ਬਣ ਜਾਂਦੀ ਹੈ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ, ਕਮੈਂਟ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਪੋਰਟ ਕਰੋ ਜੀ ਵੱਧ ਤੋਂ ਵੱਧ। ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।